ਓ ਚੁੱਪ ਹੋ ਜਾ ਪੁੱਤ, ਕਾਹਤੋਂ ਰੋਈ ਜਾਨੀ ਆ? ਇੱਕ ਤਾਂ ਘਰ ਦਾ ਸਾਰਾ ਕੰਮ ਕਰਨ ਵਾਲਾ ਪਿਆ ਹੈਗਾ, ਭਾਂਡੇ, ਸਫਾਈਆਂ। ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਕਿਹੜਾ ਕੰਮ ਕਰਾਂ ਤੇ ਕਿਹੜਾ ਨਹੀਂ। ਐਂ ਕਰਦੀ ਆ, ਮੰਮੀ ਨੂੰ ਕਹਿਨੀ ਆ ਥੋੜੀ ਦੇਰ ਇਹਨੂੰ ਸਾਂਭ ਲੈਣਗੇ, ਇੰਨੇ 'ਚ ਮੈਂ ਸਾਰਾ ਕੰਮ ਕਰ ਲੂੰਗੀ ਘਰ ਦਾ।
ਵਾਹਿਗੁਰੂ, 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 ਵਾਹਿਗੁਰੂ।
ਮੰਮੀ ਜੀ, ਤੁਸੀਂ ਨਾ ਆ ਕੁੜੀ ਨੂੰ ਫੜ ਲਓ, ਘਰ ਦੇ ਨਾ ਸਾਰੇ ਕੰਮ ਕਰਨ ਵਾਲੇ ਪਏ ਨੇ।
ਭਾਈ, ਹੁਣੇ ਮੇਰਾ ਨਾਮ ਜਪਣ ਦਾ ਟਾਈਮ ਹੈ, ਮੇਰੇ ਕੋਲ ਨਹੀਂ ਟਾਈਮ ਹੈਗਾ ਤੇਰੀ ਕੁੜੀ ਨੂੰ ਫੜਨ ਦਾ। ਆਪਦੀ ਕੁੜੀ ਨੂੰ ਆਪੇ ਸਾਂਭ ਲੈ ਤੂੰ।
ਉਹ ਮੰਮੀ, ਮੈਂ ਇਹਨੂੰ ਸਾਂਭ ਤਾਂ ਲਊਂਗੀ, ਫਿਰ ਘਰ ਦੇ ਸਾਰੇ ਕੰਮ ਕੌਣ ਕਰੂਗਾ?
ਗੁਆਂਢ ਚੋਂ ਬੁਲਾ ਲੈ ਲੋਕਾਂ ਨੂੰ, ਕਰ ਜਾਣਗੇ ਤੇਰੇ ਘਰ ਦਾ ਕੰਮ। ਨਹੀਂ, ਤੂੰ ਹੀ ਕਰੇਂਗੀ, ਹੋਰ ਕੌਣ ਕਰੂਗਾ?
ਮੰਮੀ ਜੀ, ਤੁਹਾਨੂੰ ਪਤਾ ਤਾਂ ਹੈਗਾ ਵੀ ਇਹ ਕਿੰਨਾ ਰੋਂਦੀ ਆ। ਜੇ ਮੈਂ ਇਹਨੂੰ ਸਮਾਉਣ ਲੱਗੀ ਨਾ, ਤਾਂ ਮੈਨੂੰ ਤਾਂ ਕੰਮਾਂ ਨੂੰ ਦੁਪਹਿਰਾ ਹੋ ਜਾਣਾ। ਨਾਲੇ ਅੱਜ ਨਾ ਮੈਂ ਕਿਸੇ ਦੇ ਦੋ ਸੂਟ ਸਿਲਾਈ ਕਰਕੇ ਵੀ ਦੇਣੇ ਨੇ।
ਦੇਖ ਭਾਈ, ਮੈਨੂੰ ਨਹੀਂ ਪਤਾ ਹੈਗਾ, ਘਰ ਦੇ ਜ਼ਿੰਮੇਵਾਰੀਆਂ ਹੁਣ ਤੈਨੂੰ ਦਿੱਤੀਆਂ ਹੋਈਆਂ, ਸਾਰੇ ਕੰਮ ਤੈਨੂੰ ਕਰਨੇ ਪੈਣਗੇ। ਮੈਂ ਬਥੇਰੇ ਕੰਮ ਕਰ ਲਏ, ਹੁਣ ਤਾਂ ਮੈਂ ਨਜ਼ਾਰੇ ਲੈਣੇ ਆ।
ਮੰਮੀ, ਉਹ ਲੋਕਾਂ ਦੀਆਂ ਬੁੜੀਆਂ ਵੀ ਤਾਂ ਆਪਦੇ ਪੋਤੇ ਪੋਤੀਆਂ ਨੂੰ ਚਾਅ ਨਾਲ ਚੱਕਦੀਆਂ ਨੇ, ਤੇ ਤੁਸੀਂ?
ਗੱਲ ਸੁਣਨੀ ਮੇਰੀ, ਮੇਰੀ ਮਰਜ਼ੀ ਹੈ, ਮੈਂ ਕੁੜੀ ਨੂੰ ਜੀ ਕਰੂ ਤਾਂ ਚੱਕੂ, ਨਾ ਜੀ ਕਰੂ ਤਾਂ ਨਹੀਂ ਚੱਕੂ। ਤੂੰ ਕੌਣ ਹੁੰਦੀ ਮੈਨੂੰ ਮੱਤਾਂ ਦੇਣ ਵਾਲੀ?
ਗਲਤੀ ਹੋ ਗਈ ਮੰਮੀ ਜੀ, ਜਿਹੜਾ ਮੈਂ ਤੁਹਾਨੂੰ ਕੁਝ ਕਹਿਤਾ। ਉਹ ਤੁਸੀਂ ਨਾਮ ਹੀ ਜਪ ਲਓ, ਕੰਮ ਤਾਂ ਮੈਂ ਕਿਸੇ ਹੋਰ ਤੋਂ ਕਰਵਾ ਲੂੰਗੀ।
ਨਾ ਕੀ ਤੋਂ ਕਰਵਾ ਲੇਂਗੀ? ਇੱਥੇ ਨਹੀਂ ਕੋਈ ਹੈਗੀ ਕੰਮ ਕਰਨ ਵਾਲੀ।
ਕੋਈ ਗੱਲ ਨਹੀਂ ਮੰਮੀ ਜੀ, ਇਸ ਗੱਲ ਦੀ ਤੁਸੀਂ ਫਿਕਰ ਨਾ ਕਰੋ। ਉਹ ਕੰਮ ਕਰਨ ਨੂੰ ਤਾਂ ਨਾ ਬਥੇਰੀਆਂ ਆ ਜਾਣਗੀਆਂ।
ਤੂੰ ਮੈਨੂੰ ਬਹੁਤੀਆਂ ਗੱਲਾਂ ਨਾ ਸੁਣਾ, ਨਾਲੇ ਨਾ ਮੈਂ ਤੈਨੂੰ ਕੋਈ ਗੱਲ ਦੱਸਣੀ ਸੀ।
ਹਾਂਜੀ, ਦੱਸੋ।
ਨੀ ਤੇਰੇ ਕੰਮ ਵਾਲੀ ਜਦੋਂ ਆਊਗੀ, ਆਊਗੀ, ਦੇਖੀ ਜਾਊਗੀ। ਅੱਜ ਨਾ ਘਰ 'ਚ ਰਿਸ਼ਤੇਦਾਰਾਂ ਨੇ ਆਉਣਾ, ਤੇ ਫਟਾਫਟ ਨਾ ਘਰ ਦੇ ਸਾਰੇ ਕੰਮ ਨਿਬੇੜ ਦੇ, ਨਾਲੇ ਕੁੜੀ ਨੂੰ ਨਵਾ ਕੇ ਨਾ ਵਧੀਆ ਜਿਹੇ ਕੱਪੜੇ ਪਾ ਦੀਂ, ਲੋਕ ਫਿਰ ਗੱਲਾਂ ਕਰਦੇ ਨੇ। ਨਾਲੇ ਇੱਕ ਗੱਲ ਹੋਰ, ਆ ਲੀਰਾਂ ਕਚੀਰਾਂ ਜੀ ਨਾ ਖਿੰਡਾ ਦੀਂ, ਰਿਸ਼ਤੇਦਾਰ ਰੋਜ਼-ਰੋਜ਼ ਨਹੀਂ ਆਉਂਦੇ, ਘਰ 'ਚ ਗਾਹ ਪਿਆ ਚੰਗਾ ਨਹੀਂ ਲੱਗਦਾ।
ਮੰਮੀ, ਜਿਹਨੂੰ ਤੁਸੀਂ ਲੀਰਾ ਕਚੀਰਾ ਕਹਿੰਦੇ ਹੋ ਨਾ, ਉਹ ਮੇਰਾ ਕੰਮ ਆ, ਮੇਰੀ ਮਿਹਨਤ ਆ। ਕੰਮ ਨੂੰ ਲੀਰਾ ਕਚੀਰਾ ਨਹੀਂ ਕਹਿੰਦੇ ਹੁੰਦੇ। ਤੇ ਨਾਲੇ ਜਦੋਂ ਮੰਮੀ ਤੁਹਾਨੂੰ ਪਤਾ ਵੀ ਆਪਣੇ ਘਰ 'ਚ ਰਿਸ਼ਤੇਦਾਰਾਂ ਨੇ ਆਉਣਾ, ਤੁਸੀਂ ਕੁੜੀ ਨੂੰ ਵੀ ਨਹੀਂ ਚੱਕਣਾ ਹੈਗਾ, ਤਾਂ ਤੁਸੀਂ ਉੱਠ ਕੇ ਘੱਟੋ ਘੱਟ ਘਰ ਦੇ ਕੰਮਾਂ 'ਚ ਹੱਥ ਤਾਂ ਮੇਰਾ ਵਟਾ ਸਕਦੇ ਹੋ।
ਨਹੀਂ, ਜਦ ਤੈਨੂੰ ਚੰਗਾ ਭਲਾ ਪਤਾ ਹੈ ਵੀ ਮੇਰੇ ਗਿੱਟੇ ਗੋਡੇ ਨਹੀਂ ਕੰਮ ਕਰਦੇ, ਮੇਰਾ ਸਾਫ਼ ਜਵਾਬ ਹੈ, ਆਪੇ ਕਰ ਲੈ ਜਾ ਕੇ।
ਚਲੋ ਠੀਕ ਆ ਮੰਮੀ, ਨਾ ਸਾਂਭੋ ਕੁੜੀ, ਨਾ ਕਰੋ ਕੋਈ ਕੰਮ, ਪਰ ਫਿਰ ਉੱਠ ਕੇ ਨਾ ਗਲੀਆਂ ਵੀ ਨਾ ਪਿੰਨਿਓ ਤੁਸੀਂ।
ਨਹੀਂ, ਤੇਰਾ ਕਹਿਣ ਦਾ ਕੀ ਮਤਲਬ ਹੈ? ਮੈਂ ਚੰਗੀ ਭਲੀ ਬੈਠੀ ਐ ਇੱਥੇ, ਮੈਂ ਡਰਾਮੇ ਕਰਦੀ ਆ?
ਮੈਨੂੰ ਨਹੀਂ ਪਤਾ ਮੰਮੀ, ਨਾਲੇ ਨਾ ਮੇਰੇ ਤੋਂ ਹੋਰ ਨਹੀਂ ਲੜਿਆ ਜਾਂਦਾ ਤੁਹਾਡੇ ਨਾਲ। ਉਹ ਤੁਸੀਂ ਤਾਂ ਕਲੇਸ਼ ਨੂੰ ਵਧਾਉਣ ਵਾਲੀਆਂ ਗੱਲਾਂ ਕਰਦੇ ਹੋ, ਤੁਹਾਡੇ ਕੋਲ ਨਾ ਕਲੇਸ਼ ਨੂੰ ਘਟਾਉਣ ਵਾਲੀ ਕੋਈ ਗੱਲ ਨਹੀਂ ਹੁੰਦੀ।
ਉਹ ਕਿਉਂ ਸਾਰਾ ਦਿਨ ਘਰ ਨੂੰ ਜੰਗ ਦਾ ਮੈਦਾਨ ਬਣਾਈ ਰੱਖਦੀ ਹੋ?
ਨਾ ਮੈਂ ਕਿਸੇ ਦਾ ਕੀ ਮਾੜਾ ਕਰਦਾ? ਤੂੰ ਮੇਰੇ ਪਿੱਛੇ ਹੱਥ ਧੋ ਕੇ ਪੈ ਜਾਣਾ।
ਉਹ ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ। ਆ ਜਿਹੜੇ ਤੂੰ ਕੰਮ ਕਰ ਰਹੀ ਹੈ ਨਾ, ਇਹ ਛਿੱਤਰ ਖਾਣ ਵਾਲੇ ਹੀ ਨੇ।
ਕੀ ਕਿਹਾ?
ਮੈਂ ਜੋ ਵੀ ਕਹਿ ਰਿਹਾ ਨਾ, ਸੱਚ ਕਹਿ ਰਿਹਾ। ਔਰ ਮਨਦੀਪ ਕੁੜੀ ਨੂੰ ਲੈ ਕੇ ਸਾਰਾ ਦਿਨ ਘਰ ਦਾ ਕੰਮ ਕਰਦੀ ਹੈ, ਨਾਲੇ ਤੇਰੀਆਂ ਗੱਲਾਂ ਸੁਣਦੀ ਹੈ। ਉਹ ਨਾਲੇ ਤੇਰਾ ਵਿਹਲਾ ਦਿਮਾਗ ਤਾਂ ਸ਼ੈਤਾਨ ਦਾ ਘਰ ਬਣ ਚੁੱਕਿਆ ਹੈ। ਹਜੇ ਵੀ ਸੁਧਰ ਜਾ ਤੂੰ।
ਗੱਲ ਸੁਣ ਮੇਰੀ, ਸਾਰੀ ਉਮਰ ਤਾਂ ਮੈਂ ਤੇਰੀਆਂ ਸੁਣਦੀ ਨੇ ਕੱਢਦੀ, ਹੁਣ ਮੈਂ ਨੂੰਹ ਦੀ ਵੀ ਸੁਣਾ? ਮੈਥੋਂ ਨਹੀਂ ਕੰਮ ਹੁੰਦਾ।
ਫਿਰ ਮੇਰੀ ਵੀ ਇੱਕ ਗੱਲ ਯਾਦ ਰੱਖੀ, ਇਹ ਜਿਹੜਾ ਕੁਛ ਤੂੰ ਕਰ ਰਹੀ ਹੈ ਨਾ, ਤੇਰੀਆਂ ਕੀਤੀਆਂ ਤੇਰੇ ਅੱਗੇ ਆਉਣਗੀਆਂ।
ਸ਼ੁਕਰ ਆ ਸੌਂ ਗਈ ਇਹ। ਚੱਲ ਮਨਾ, ਫਟਾਫਟ ਕੰਮ ਨਿਬੇੜ ਲਾ। ਓਹੋ, ਮੈਨੂੰ ਤਾਂ ਗਵਾਂਢਣ ਕਹਿ ਕੇ ਗਈ ਸੀ ਵੀ ਸੂਟ ਤਿਆਰ ਰੱਖੀ, ਮੈਂ ਕੱਲ ਨੂੰ ਲੈ ਕੇ ਜਾਊਂਗੀ। ਇੱਧਰੋਂ ਤਾਂ ਘਰ ਦੇ ਕੰਮ ਨਹੀਂ ਲੋਟ ਆਉਂਦੇ ਹੈਗੇ, ਹੁਣ ਗਵਾਂਢਣ ਦਾ ਸੂਟ ਕਿਵੇਂ ਦਊਂਗੀ? ਹੈਲੋ।
ਮਨਦੀਪ ਪੁੱਤ, ਕਿਵੇਂ ਆ ਤੂੰ? ਮੈਂ ਤੇਰੀ ਆਂਟੀ ਬੋਲਦੀ ਆ।
ਆਂਟੀ ਜੀ, ਬੁਰਾ ਹੀ ਹਾਲ ਆ, ਪੁੱਛੋ ਹੀ ਨਾ।
ਨਾ ਕੀ ਗੱਲ ਹੋ ਗਈ?
ਕੀ ਦੱਸਾਂ ਆਂਟੀ ਜੀ, ਇੱਕ ਤਾਂ ਤੁਹਾਡਾ ਸੂਟ ਆ ਨਾ, ਉਹ ਸਿਉਣ ਵਾਲਾ ਪਿਆ ਹੈਗਾ, ਮੈਨੂੰ ਉਹਦੀ ਫਿਕਰ ਹੋਈ ਪਈ ਆ। ਉੱਤੋਂ ਮੇਰੀ ਕੁੜੀ ਨਹੀਂ ਲੋਟ ਆਉਂਦੀ ਹੈਗੀ ਤੇ ਘਰ ਦੇ ਕੰਮਾਂ 'ਚ ਮੇਰਾ ਕੋਈ ਸਾਥ ਨਹੀਂ ਦਿੰਦਾ। ਮੇਰੀ ਸੱਸ ਭੋਰਾ ਵੀ ਹੱਥ ਨਹੀਂ ਮੇਰਾ ਵਟਾਉਂਦੀ ਹੈਗੀ ਕੰਮ 'ਚ। ਨਾਲੇ ਸਾਰੇ ਪੈਸੇ ਮੈਂ ਮੰਮੀ ਦੇ ਹੱਥ 'ਚ ਦਿੰਨੀ ਆ, ਫੇਰ ਵੀ ਮੇਰੀ ਭੋਰਾ ਕਦਰ ਨਹੀਂ ਹੈਗੀ।
ਲੈ ਦੱਸ ਪੁੱਤ, ਤੂੰ ਇੰਨੇ ਪੈਸੇ ਕਮਾਉਣੀ ਆ, ਫੇਰ ਵੀ ਤੂੰ ਖਪੀ ਜਾਨੀ ਆ। ਨਹੀਂ ਨਾਲੇ ਤੂੰ ਐਂ ਕਰ, ਕੋਈ ਕੰਮ ਵਾਲੀ ਰੱਖ ਲਾ, ਨਾਲੇ ਤਾਂ ਤੇਰਾ ਕੰਮ ਲੋਟ ਆ ਜਾਊਗਾ, ਨਾਲੇ ਤੈਨੂੰ ਬੁਟੀਕ 'ਚੋਂ ਨਾ ਪੈਸੇ ਵਧੀਆ ਬਣਨਗੇ।
ਗੱਲ ਤਾਂ ਆਂਟੀ ਜੀ ਤੁਹਾਡੀ ਜਮਾ ਸਹੀ ਆ, ਪਰ ਮੈਂ ਤਾਂ ਕਿਸੇ ਕੰਮ ਵਾਲੀ ਨੂੰ ਜਾਣਦੀ ਨਹੀਂ ਹੈਗੀ। ਜੇ ਤੁਹਾਡੀ ਨਿਗਾਹ 'ਚ ਕੋਈ ਹੈਗੀ ਆ ਤਾਂ ਮੈਨੂੰ ਦੱਸ ਦਿਓ।
ਲੈ ਪੁੱਤ, ਜਿਹੜੀ ਆਪਣੇ ਘਰੇ ਕੰਮ ਕਰਨ ਲੱਗੀ ਹੋਈ ਐ, ਮੈਂ ਉਹਨੂੰ ਤੁਹਾਡੇ ਘਰੇ ਭੇਜ ਦੂੰਗੀ, ਉਹ ਤੁਹਾਡੇ ਕੰਮ ਕਰ ਲੂਗੀ। ਨਾਲੇ ਨਾ ਤੁਸੀਂ ਉਹਦੇ ਨਾਲ ਗੱਲ ਕਰ ਲਿਓ, ਜਿਹੜਾ ਉਹ ਤੋਂ ਕੰਮ ਕਰਵਾਉਣਾ ਉਹ ਦੱਸ ਦਿਓ, ਨਾਲੇ ਪੈਸਿਆਂ ਦੀ ਗੱਲ ਜ਼ਰੂਰ ਕਰ ਲਿਓ।
ਠੀਕ ਆ ਆਂਟੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਨਾਲੇ ਜੇ ਉਹ ਮੇਰੇ ਕੰਮ ਲੱਗ ਜੂਗੀ ਨਾ, ਮੇਰਾ ਤਾਂ ਸਾਹ ਹੀ ਸੁਖਾਲਾ ਹੋ ਜੂਗਾ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਭੈਣੇ।
ਭੈਣੇ, ਕੱਲ ਨਾ ਤੇਰੀ ਨੂੰਹ ਨੇ ਮੈਨੂੰ ਫੋਨ ਲਾਇਆ ਸੀ, ਕਹਿੰਦੀ ਸੀ ਮੈਂ ਕੰਮ ਵਾਲੀ ਰੱਖਣੀ ਆ, ਤੇ ਮੈਂ ਉਹਨੂੰ ਕਿਹਾ ਸੀ ਵੀ ਜਿਹੜੀ ਸਾਡੇ ਕੰਮ ਵਾਲੀ ਲੱਗੀ ਆ ਵੀ ਉਹੀ ਮੈਂ ਤੁਹਾਡੇ ਘਰੇ ਲਵਾ ਦੂੰਗੀ, ਪਰ ਅੱਜ ਉਹ ਆਈ ਹੋਈ ਨਹੀਂ। ਨਾਲੇ ਮੈਂ ਸੋਚਿਆ ਵੀ ਮੈਂ ਨਾ ਜਾ ਕੇ ਦੱਸਿਆ ਵਾਂ, ਮਨਦੀਪ ਉਡੀਕਦੀ ਹੋਊਗੀ। ਨਾਲੇ ਭੈਣੇ ਉਹ ਕੱਲ ਨੂੰ ਆ ਜਾਊਗੀ, ਮੈਂ ਨਾ ਉਹਨੂੰ ਤੁਹਾਡੇ ਘਰੇ ਭੇਜ ਦੂੰਗੀ, ਤੁਸੀਂ ਉਹਦੇ ਨਾਲ ਗੱਲ ਕਰ ਲਿਓ।
ਨਾ ਤੂੰ ਭੈਣੇ ਮੇਰੀ ਨੂੰਹ ਨੂੰ ਫੋਨ ਤੇ ਗੱਲਾਂ ਸਿਖਾਉਣੀ ਐ? ਇਹ ਤੇਰੇ ਵਾਸਤੇ ਨਾ ਬਹੁਤ ਮਾੜੀ ਗੱਲ ਐ।
ਨਾ ਭੈਣੇ, ਮੈਂ ਤੇਰਾ ਕੀ ਮਾੜਾ ਕਰਤਾ?
ਨਾ ਚੰਗਾ ਕੀਤਾ ਵੀ ਕੀ ਐ? ਸਾਡੇ ਘਰ ਦੇ ਵਿੱਚ ਕਲੇਸ਼ ਪਾਉਣ ਵਾਲੀ ਗੱਲਾਂ ਕਰਦੀ ਐ। ਨਾਲੇ ਅਸੀਂ ਨਹੀਂ ਰੱਖਣੀ ਕੋਈ ਕੰਮ ਕੁਮ ਵਾਲੀ, ਅਸੀਂ ਤਾਂ ਆਪੇ ਕਰ ਲਾਂਗੇ ਕੰਮ।
ਭੈਣੇ, ਮੈਂ ਤਾਂ ਤੈਨੂੰ ਤਾਂ ਸੁਨੇਹਾ ਲਾਇਆ ਸੀ, ਤੇਰੀ ਨੂੰਹ ਨੇ ਕਿਹਾ ਸੀ ਮੈਨੂੰ।
ਭੈਣੇ, ਹੁਣ ਮੈਂ ਕਹਿ ਤਾ ਨਾ, ਅਸੀਂ ਨਹੀਂ ਰੱਖਣੀ ਕੰਮ ਵਾਲੀ।
ਮੈਨੂੰ ਕੀ ਐ, ਨਾ ਰੱਖ, ਮੈਨੂੰ ਵੱਧ ਘੱਟ ਬੋਲਣ ਦੀ ਲੋੜ ਨਹੀਂ।
ਵੱਡੀ ਆਈ ਕੰਮ ਵਾਲੀ ਰਖਵਾਉਣ ਵਾਲੀ।
12:30 ਹੋ ਗਏ। ਆਂਟੀ ਤਾਂ ਕਹਿੰਦੀ ਸੀ ਕੰਮ ਵਾਲੀ ਆ ਜੂਗੀ, ਪਰ ਉਹ ਤਾਂ ਹਜੇ ਤੱਕ ਨਹੀਂ ਆਈ। ਫੋਨ ਲਾ ਕੇ ਪੁੱਛਦੀ ਆ। ਹੈਲੋ।
ਹਾਂ ਮਨਦੀਪ।
ਆਂਟੀ ਜੀ, ਤੁਸੀਂ ਤਾਂ ਕਹਿੰਦੇ ਸੀ ਵੀ ਕੰਮ ਵਾਲੀ ਅੱਜ ਆ ਜੂਗੀ, ਪਰ ਹਜੇ ਤੱਕ ਤਾਂ ਆਈ ਨਹੀਂ ਹੈਗੀ।
ਉਹ ਭਾਈ, ਇਸੇ ਬਾਰੇ ਮੈਂ ਗੱਲ ਕਰਨ ਆਈ ਸੀ ਤੇਰੇ ਘਰੇ, ਮੂਹਰੇ ਤੇਰੀ ਸੱਸ ਟੱਕਰ ਗਈ, ਉਹ ਤਾਂ ਮੇਰੇ ਮਗਰ ਹੀ ਪੈ ਗਈ। ਉਹਦਾ ਤਾਂ ਸੁਭਾਅ ਭਾਈ ਬਹੁਤ ਕੱਬਾ ਵਾ, ਉਹਦਾ ਕੀ ਪਤਾ ਉਹ ਕਦੋਂ ਕਿਸੇ ਨੂੰ ਕੀ ਬੋਲ ਪਏ। ਨਾਲੇ ਭਾਈ ਤੂੰ ਕਿਸੇ ਗੱਲ 'ਚ ਮੇਰਾ ਨਾਂ ਨਾ ਲੈ ਦੀ, ਰਹਿਣਾ ਤਾਂ ਆਪਾਂ ਇੱਕੋ ਹੀ ਗੁਆਂਢ 'ਚ ਆ।
ਕੋਈ ਗੱਲ ਨਹੀਂ ਆਂਟੀ ਜੀ, ਤੁਸੀਂ ਬੇਫਿਕਰ ਰਹੋ।
ਹੋਰ ਤਾਂ ਹੋਰ ਪੁੱਤ, ਕਹਿੰਦੀ ਤੂੰ ਸਾਡੇ ਘਰੇ ਕਿਉਂ ਲੜਾਈਆਂ ਪਵਾਉਣੀ ਆ, ਅਸੀਂ ਨਹੀਂ ਰੱਖਣੀ ਕੰਮ ਵਾਲੀ। ਨਾਲੇ ਪੁੱਤ ਤੂੰ ਹੀ ਮੈਨੂੰ ਕਿਹਾ ਸੀ ਕੰਮ ਵਾਲੀ ਵਾਸਤੇ, ਮੈਂ ਤਾਂ ਤਾਂ ਆਈ ਸੀ ਤੁਹਾਡੇ ਘਰੇ। ਨਾਲੇ ਉਹਨੂੰ ਸਮਝਾ ਦੇ ਮੈਨੂੰ ਵਾਧੂ ਘਾਟੂ ਨਾ ਬੋਲੇ।
ਆਂਟੀ ਜੀ, ਤੁਸੀਂ ਨਾ ਬੇਫਿਕਰ ਰਹੋ ਤੇ ਸਭ ਕੁਝ ਮੇਰੇ ਤੇ ਛੱਡ ਦਿਓ, ਤੇ ਹੁਣ ਦੇਖਿਓ ਵੀ ਇਸ ਘਰ 'ਚ ਕੀ ਕੀ ਹੁੰਦਾ।
ਦੇਖ ਪੁੱਤ, ਮੈਂ ਨਾ ਤੈਨੂੰ ਆਪਦੀ ਸਮਝ ਕੇ ਸਾਰਾ ਸੱਚ ਦੱਸਤਾ, ਹੁਣ ਤੂੰ ਆਪਦੇ ਘਰੇ ਨਾ ਕਲੇਸ਼ ਨਾ ਪਾਈ।
ਚਲੋ ਠੀਕ ਆ ਆਂਟੀ ਜੀ, ਤੁਹਾਡਾ ਨਾ ਬਹੁਤ ਬਹੁਤ ਧੰਨਵਾਦ। ਮੈਨੂੰ ਨਹੀਂ ਪਤਾ ਸੀ ਵੀ ਸਾਡੇ ਘਰ ਵਿੱਚ ਵੀ ਸੱਪ ਫਿਰਦੇ ਨੇ।
ਮੰਮੀ ਜੀ, ਤੁਸੀਂ ਮੇਰੇ ਨਾਲ ਚਲਾਕੀ ਖੇਡੀ ਆ ਨਾ, ਕੋਈ ਗੱਲ ਨਹੀਂ, ਪਰ ਹੁਣ ਮੈਂ ਵੀ ਨਾ ਕੰਮ ਦਾ ਡੱਕਾ ਨਹੀਂ ਦੂਰਾ ਕਰਦੀ।
ਨਾ ਤੂੰ ਮਸ਼ੀਨ ਨੂੰ ਚਿੰਬੜ ਗਈ, ਘਰ ਦੇ ਕੰਮ ਕਿਹੜੇ ਵੇਲੇ ਨਿਬੇੜੇਂਗੀ?
ਮੰਮੀ ਜੀ, ਮੇਰੇ ਕੋਲ ਨਾ ਜਮਾ ਟਾਈਮ ਨਹੀਂ ਹੈਗਾ, ਨਾ ਤਾਂ ਫਾਲਤੂ ਦੀਆਂ ਗੱਲਾਂ ਵਾਸਤੇ ਤੇ ਨਾ ਫਾਲਤੂ ਦੇ ਕੰਮਾਂ ਵਾਸਤੇ। ਜਿੰਨੇ ਕੰਮ ਮੈਂ ਕਰਨੇ ਸੀ ਨਾ, ਕਰਤੇ ਉਹ। ਨਾਲੇ ਮੈਂ ਨਾ ਕਿਸੇ ਦੇ ਜ਼ਰੂਰੀ ਕੱਪੜੇ ਸਿਲਾਈ ਕਰਕੇ ਦੇਣੇ ਨੇ। ਪਹਿਲਾਂ ਇਹ ਕੰਮ ਜ਼ਰੂਰੀ ਆ, ਬਾਕੀ ਕੰਮ ਤਾਂ ਬਾਅਦ ਚ ਵੀ ਹੋਈ ਜਾਣਗੇ।
ਨਾ ਬਾਅਦ ਚ ਕਿਵੇਂ ਹੋ ਜਾਣਗੇ? ਘਰ 'ਚ ਤਾਂ ਨਰਕ ਮੱਚਿਆ ਪਏਗਾ। ਜੇ ਕੋਈ ਆ ਗਿਆ, ਉਹ ਕੀ ਕਹੂਗਾ? ਪਹਿਲਾਂ ਉੱਠ ਕੇ ਕੰਮ ਕਰ।
ਮੰਮੀ ਜੀ, ਮੈਂ ਤੁਹਾਨੂੰ ਕਹਿਤਾ ਨਾ ਵੀ ਮੇਰੇ ਕੋਲ ਜਮਾ ਟਾਈਮ ਨਹੀਂ ਹੈਗਾ।
ਨਹੀਂ, ਤੇਰੇ ਕੋਲ ਜ਼ਿਆਦਾ ਹੀ ਵੱਟ ਨਹੀਂ ਪੈ ਗਿਆ? ਤੂੰ ਮੈਨੂੰ ਸਿੱਧਾ ਸਿੱਧਾ ਸਾਫ਼ ਦੱਸ, ਤੂੰ ਕਹਿਣਾ ਕੀ ਚਾਹੁੰਦੀ ਹੈ? ਨਾਲੇ ਸਾਡਾ ਜਲੂਸ ਕਢਾਉਣ ਨੂੰ ਕਿਉਂ ਫਿਰਦੀ ਹੈ ਤੂੰ?
ਮੰਮੀ ਜੀ, ਇੱਕ ਗੱਲ ਕਹਾਂ? ਤੁਹਾਨੂੰ ਪਤਾ ਵੀ ਆ ਵੀ ਤੁਸੀਂ ਮੇਰੇ ਉੱਪਰ ਕਿੰਨਾ ਕੰਮ ਦਾ ਬੋਝ ਦਿੰਦੇ ਹੋ। ਉਹ ਮੈਂ ਇੰਨੇ ਪੈਸੇ ਕਮਾਉਣੀ ਆ ਸਿਲਾਈ ਕਰਕੇ, ਜੇ ਉਹਨਾਂ 'ਚ ਥੋੜੇ ਪੈਸੇ ਮੈਂ ਕੰਮ ਵਾਲੀ ਨੂੰ ਦੇ ਦੂੰਗੀ ਤਾਂ ਤੁਸੀਂ ਵੀ ਸੌਖੇ ਹੋ ਤੇ ਮੈਂ ਵੀ ਸੌਖੀ ਆ। ਨਾਲੇ ਮੰਮੀ, ਮੈਥੋਂ ਨਹੀਂ ਮਰਿਆ ਜਾਂਦਾ ਹੈਗਾ ਸਾਰੇ ਪਾਸੇ। ਮੈਂ ਘਰ ਦੇ ਕੰਮ ਵੀ ਕਰਾਂ, ਕੁੜੀ ਨੂੰ ਵੀ ਸਾਂਭਾਂ, ਸਿਲਾਈ ਵੀ ਕਰਾਂ, ਉਹ ਮੈਂ ਆਪਣੇ ਆਪ ਨੂੰ ਰੋਗ ਨਹੀਂ ਲਾਉਣੇ ਹੈਗੇ। ਨਾਲੇ ਮੇਰੀ ਇੱਕ ਗੱਲ ਹੋਰ ਸੁਣ ਲਓ, ਕੱਲ ਤੋਂ ਨਾ ਘਰੇ ਕੰਮ ਵਾਲੀ ਆਊਗੀ ਕੰਮ ਕਰਨ ਵਾਸਤੇ।
ਖਬਰਦਾਰ ਜੇ ਕੋਈ ਕੰਮ ਵਾਲੀ ਘਰੇ ਵਾੜੀ ਹੈ, ਮੈਂ ਨਹੀਂ ਵੜਨ ਦੇਊਂ ਕੰਮ ਵਾਲੀ ਨੂੰ ਘਰੇ। ਨਹੀਂ, ਮੈਂ ਤਾਂ ਆਪੇ ਕੰਮ ਕਰ ਲੂੰਗੀ ਜੇ ਤਾਂ ਨਹੀਂ ਕਰਨਾ।
ਅੱਛਾ ਮੰਮੀ, ਤੁਸੀਂ 4 ਦਿਨ ਚਾਅ ਨਾਲ ਕੰਮ ਕਰੋਗੇ ਤੇ ਫੇਰ ਉਹੀ ਹਾਲ ਹੋ ਜਾਣਾ ਹੈਗਾ, ਉਹ ਤੁਹਾਡੇ ਤੋਂ ਨਹੀਂ ਕੰਮ ਹੋਣਾ। ਨਾਲੇ ਮੰਮੀ, ਤੁਸੀਂ ਕੰਮ ਕਰਕੇ ਕੀ ਲੈਣਾ, ਉਹ ਜਦੋਂ ਤੁਹਾਨੂੰ ਕਰਿਆ ਕਰਾਇਆ ਕੰਮ ਮਿਲੂਗਾ। ਮੰਮੀ, ਤੁਸੀਂ ਫਿਕਰ ਨਾ ਕਰੋ, ਕੰਮ ਵਾਲੀ ਤੋਂ ਨਾ ਮੈਂ ਆਪੇ ਕੰਮ ਕਰਵਾ ਲੂੰਗੀ।
ਆ ਨਵੇਂ ਪਖੰਡ ਫੜ ਲਿਆ ਇਹਨੇ। ਜਦੋਂ ਤਾਂ ਅਸੀਂ ਕੰਮ ਕਰਨੇ ਸੀ ਤਾਂ ਘਰ ਵੀ ਕੱਚੇ ਹੁੰਦੇ ਸੀ, ਹੁਣ ਤਾਂ ਘਰ ਵੀ ਪੱਕੇ ਨੇ। ਅਸੀਂ ਤਾਂ ਨਹੀਂ ਸੀ ਕਦੇ ਕੰਮ ਵਾਲੀਆਂ ਰੱਖੀਆਂ। ਨਾਲੇ ਕੀ ਇਹ 10 ਰੁਪਏ ਕਮਾਉਣ ਲੱਗ ਗਈ, ਹੁਣ ਇਹ ਲੋਕਾਂ ਨੂੰ ਖਵਾਉਣੇ ਨੇ? ਆਪੇ ਕਰ ਲੂੰਗੀ ਮੈਂ ਕੰਮ, ਤੂੰ ਬੈਠੀ ਰਹਿ।
ਉਹ ਜੇ ਉਹ ਕੰਮ ਵਾਲੀ ਲਾਉਣਾ ਚਾਹੁੰਦੀ ਹੈ ਤਾਂ ਉਹਨੂੰ ਲਾ ਲੈਣ ਦੇ, ਤੂੰ ਆਪਣੀਆਂ ਹਰਕਤਾਂ ਤੋਂ ਬਾਜ਼ ਨਾ ਆਈਂ।
ਨਾ ਐਂ ਕਿਵੇਂ ਲਾਉਣ ਦੇ ਦਿਆਂ? ਮੈਂ ਨਹੀਂ ਕਿਸੇ ਨੂੰ ਵੜਨ ਦਿੰਦੀ ਆਪਣੇ ਘਰੇ। ਚੰਗੀ ਭਲੀ ਹੱਟੀ ਕੱਟੀ ਹੈਗੀ, ਕੰਮ ਨਹੀਂ ਕਰ ਸਕਦੀ?
ਉਹ ਤੈਨੂੰ ਵੀ ਪਤਾ ਉਹਦੀ ਜਵਾਕੜੀ ਨਿਆਣੀ ਹੈ ਔਰ ਉਹਨੂੰ ਘਰ 'ਚ ਹੋਰ ਵੀ ਬਹੁਤ ਸਾਰੇ ਕੰਮ ਹੁੰਦੇ ਨੇ। ਉਹ ਇਨਸਾਨ ਹੈ, ਕੋਈ ਮਸ਼ੀਨ ਨਹੀਂ ਹੈਗੀ।
ਉਹ ਨਾਲੇ ਆਪਣੀ ਕੁੜੀ ਨੇ ਵੀ ਤਾਂ ਆਪਣੇ ਘਰੇ ਕੰਮ ਵਾਲੀ ਰੱਖੀ ਹੋਈ ਐ, ਤੂੰ ਉਹਨੂੰ ਕਿਉਂ ਨਹੀਂ ਕਹਿੰਦੀ ਕਿ ਕੰਮ ਆਪ ਕਰਿਆ ਕਰ, ਕੰਮ ਵਾਲੀ ਨੂੰ ਹਟਾ ਦੇ?
ਮੇਰੀ ਕੁੜੀ ਨਾ ਤਕੜੇ ਘਰੇ ਵਿਆਹੀ ਹੋਈ ਐ, ਉਹਨਾਂ ਕੋਲ ਨਾ ਚਾਰ ਪੈਸੇ ਹੈਗੇ ਨੇ, ਆਪਣੇ ਕੋਲ ਕਿੱਥੇ ਹੈਗੇ?
ਉਹ ਕਮਲੀਏ, ਆਪਾਂ ਨੂੰ ਕੀ ਹੋਇਆ? ਚਾਰ ਪੈਸੇ ਆਉਂਦੇ ਨੇ, ਬਹੂ ਆਪਣਾ ਖਰਚਾ ਆਪ ਚਲਾਉਂਦੀ ਆ। ਉਹ ਨਾਲੇ ਤੂੰ ਆਪਣੀਆਂ ਮਰਜ਼ੀਆਂ ਚਲਾਉਣੀਆਂ ਬੰਦ ਕਰ ਦੇ, ਕਦੇ ਮੇਰਾ ਵੀ ਬੁਢਾਪਾ ਰੋਲ ਦੇ। ਉਹ ਨਾਲੇ ਆਪਾਂ ਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ, ਨਾ ਕਿ ਇਹਨਾਂ ਦੀਆਂ ਲੱਤਾਂ ਖਿੱਚਣੀਆਂ ਚਾਹੀਦੀਆਂ। ਇਹ ਨਹੀਂ ਸੁਧਰਦੀ ਭਾਈ, ਪਰ ਮੈਂ ਅੱਜ ਤੋਂ ਬਾਅਦ ਪੂਰੀ ਕੋਸ਼ਿਸ਼ ਕਰੂੰਗਾ ਕਿ ਇਹ ਤੇਰੇ ਕੰਮਾਂ 'ਚ ਦਖਲ ਨਾ ਦੇਵੇ।
ਸਤਿ ਸ੍ਰੀ ਅਕਾਲ ਜੀ। ਤੁਸੀਂ ਸਾਰੀ ਵੀਡੀਓ ਦੇਖ ਚੁੱਕੇ ਹੋ, ਹੋਪ ਸੋ ਤੁਹਾਨੂੰ ਪਸੰਦ ਵੀ ਆਈ ਹੋਣੀ ਆ। ਤੇ ਇਸ ਵੀਡੀਓ ਦੇ ਵਿੱਚ ਅਸੀਂ ਜੋ ਦਿਖਾਇਆ, ਮਤਲਬ ਬਹੁਤ ਸਾਰੇ ਘਰਾਂ 'ਚ ਹੁੰਦਾ ਹੈਗਾ ਤੇ ਕੁਝ ਘਰਾਂ ਵਿੱਚ ਨਹੀਂ ਵੀ ਹੁੰਦਾ ਹੈਗਾ, ਸਾਡੇ ਘਰ ਵਿੱਚ ਵੀ ਨਹੀਂ ਹੁੰਦਾ ਹੈਗਾ। ਜਸਟ ਅਸੀਂ ਇਹ ਪਲੇ ਕੀਤਾ ਹੈਗਾ, ਪਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਆਪਾਂ ਨੂੰ ਰਲ ਮਿਲ ਕੇ ਜੋ ਵੀ ਸਿਚੁਏਸ਼ਨ ਆਪਾਂ ਨੂੰ ਰਲ ਮਿਲ ਕੇ ਸਾਂਭਣੀ ਚਾਹੀਦੀ ਆ। ਸੋ ਇਸ ਵੀਡੀਓ ਵਿੱਚ ਜੋ ਵੀ ਅਸੀਂ ਮੈਸੇਜ ਦਿੱਤਾ ਹੈਗਾ, ਜੇ ਤੁਹਾਨੂੰ ਸਮਝ ਆਇਆ ਤਾਂ ਉਹ ਤੁਸੀਂ ਵੱਧ ਤੋਂ ਵੱਧ ਜੀ ਸ਼ੇਅਰ ਕਰਿਓ ਤੇ ਕਮੈਂਟ ਵੀ ਕਰਿਓ ਤੇ ਲਾਈਕ ਵੀ ਕਰਿਓ ਤੇ ਪੇਜ ਨੂੰ ਫੋਲੋ ਵੀ ਕਰਿਓ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।